ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਰਮੇਸ਼ ਗਰਗ ਜੀ ਦੀ ਖਾਸ ਰਿਪੋਰਟ। ਪੰਜਾਬ ਦੇ ਸੀਨੀਅਰ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਨੇ ਸਾਲ ਦੋ ਹਜ਼ਾਰ ਛੱਬੀ ਦੇ ਪਹਿਲੇ ਦਿਨ ਆਪਣੇ ਵਿਧਾਨ ਸਭਾ ਹਲਕਾ ਸੁਨਾਮ ਊਧਮ ਸਿੰਘ ਵਾਲਾ ਨੂੰ ਚੁਰੰਜਾ ਪੁਆਇੰਟ ਚਾਲੀ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦਾ ਤੋਹਫਾ ਦਿੱਤਾ। ਇਨ੍ਹਾਂ ਵਿਕਾਸ ਕਾਰਜਾਂ ਵਿੱਚ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਯਾਦਗਾਰ ਦਾ ਨਵੀਨੀਕਰਨ, ਦੋ ਸ਼ਹੀਦੀ ਗੇਟ, ਸੁਨਾਮ ਸ਼ਹਿਰ ਦੇ ਪੈਂਤੀ ਸੌ ਦੇ ਕਰੀਬ ਘਰਾਂ ਨੂੰ ਸੀਵਰੇਜ ਸਹੂਲਤਾਂ ਨਾਲ ਜੋੜਨ ਤੋਂ ਇਲਾਵਾ ਹੋਰ ਕਈ ਵਿਕਾਸ ਕਾਰਜ ਸ਼ਾਮਲ ਹਨ। ਇਸ ਮੌਕੇ ਐਸਡੀਐਮ ਸ਼੍ਰੀ ਪ੍ਰਮੋਦ ਸਿੰਗਲਾ ਤੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਅਤੇ ਅਧਿਕਾਰੀ ਵੀ ਹਾਜ਼ਰ ਸਨ।
ਤੇ ਅੱਜ ਇਹ ਪਚਵੰਜਾ ਕਰੋੜ ਦੇ ਕੰਮ, ਇਹ ਪਹਿਲਾਂ ਵੈਸੇ ਛੱਬੀ ਦਸੰਬਰ ਨੂੰ ਸ਼ੁਰੂ ਕਰਨੇ ਸੀਗੇ, ਪਰ ਕਿਉਂਕਿ ਉਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੰਦਰਵਾੜਾ ਚੱਲਦਾ ਸੀਗਾ, ਇਸ ਕਰਕੇ ਇੱਕ ਜਨਵਰੀ ਦੇ ਉੱਪਰ ਇਹਨਾਂ ਨੂੰ ਪੋਸਟਪੋਨ ਕੀਤਾ। ਸੋ ਇਹ ਜਿਹੜਾ ਸਮਾਰਕ ਹੈ, ਉਹ ਬਣਨ ਜਾ ਰਿਹਾ ਹੈ ਪੰਜਾਬ ਦਾ ਪਹਿਲਾ ਇਹੋ ਜਿਹਾ ਸਮਾਰਕ ਜਿਹਦੇ ਵਿੱਚ ਸੱਤ ਡੀ, ਤੁਸੀਂ ਟੂ ਡੀ, ਥ੍ਰੀ ਡੀ ਸੁਣਿਆ ਹੋਊਗਾ ਕਿ ਜਿਹਦੇ ਵਿੱਚ ਜਦੋਂ ਬੈਠੇ ਹੋ, ਸੁਣਦੇ ਹੋ ਤੇ ਇਫੈਕਟ ਨੇ ਜਿਹੜੇ ਕੁਝ ਵਿਜ਼ੂਅਲ ਤੇ ਆਡੀਓ ਦੇ, ਉਹ ਦੇਖਣ ਨੂੰ ਮਿਲਦੇ ਨੇ। ਇਹ ਸਮਾਰਕ ਮੇਰੇ ਵੀਰੋ ਇਹੋ ਜਿਹਾ ਬਣਨ ਜਾ ਰਿਹਾ ਹੈ ਕਿ ਜਿਹਦੇ ਵਿੱਚ ਐਂਟਰ ਕਰਦੇ ਸਭ ਤੋਂ ਪਹਿਲਾਂ ਸ਼ਹੀਦ ਊਧਮ ਸਿੰਘ ਜੀ ਦੇ ਜੀਵਨ ਨਾਲ ਜੁੜੀਆਂ ਹੋਈਆਂ ਜਲਿਆਂਵਾਲੇ ਬਾਗ ਦੇ ਸਾਕੇ ਦੀ ਸਾਰੀ ਸਟੋਰੀ ਹੈ ਜਿਹੜੀ, ਉਹ ਮਿਊਰਲ ਦੇ ਜ਼ਰੀਏ ਸ਼ੋਅ ਹੋਏਗੀ, ਉਹ ਦਿਖਾਵਾਂਗੇ। ਫਿਰ ਉਸ ਤੋਂ ਅੱਗੇ ਵਾਟਰ ਬਾਡੀ ਹੋ ਜੂਗੀ ਤੇ ਵਾਟਰ ਬਾਡੀ ਜਿਹੜੀ ਉਹ ਉਹ ਫੁਹਾਰਾ ਜਿਹੜਾ ਉਹ ਹੋਏਗਾ, ਉਹਦੇ ਵਿੱਚ india ਦਾ ਨਕਸ਼ਾ ਜਿਹੜਾ ਇਹ ਉਹਨੂੰ ਦਰਸਾਊਗਾ, ਜਿਹੜਾ ਇੱਕ ਖੂਹ ਜਿਹਦੇ ਵਿੱਚ ਸੈਂਕੜੇ ਲੋਕਾਂ ਨੇ ਛਾਲ ਮਾਰ ਕੇ ਜਲਿਆਂਵਾਲੇ ਬਾਗ ਦੇ ਵਿੱਚ ਆਪਦੀਆਂ ਜਾਨਾਂ ਬਚਾਉਣ ਦੇ ਲਈ ਜਾਨਾਂ ਦੇ ਦਿੱਤੀਆਂ ਸੀਗੀਆਂ, ਉਹ ਖੂਹ ਨੂੰ ਉਹ ਵਾਟਰ ਬਾਡੀ ਜਿਹੜੀ ਉਹ ਦਰਸਾਊਗੀ। india ਦਾ ਨਕਸ਼ਾ ਉਹਦੇ 'ਚ ਬਣਿਆ ਹੋਊਗਾ। ਸ਼ਹੀਦ ਊਧਮ ਸਿੰਘ ਜੀ ਦਾ ਵੀਹ ਫੁੱਟ ਉੱਚਾ ਪਿੱਤਲ ਦਾ ਜੋ ਬੁੱਤ ਹੈ ਉਹ ਲੱਗੇਗਾ। ਅੱਗੇ ਚੱਲ ਕੇ ਮਸ਼ਾਲ ਹੋਏਗੀ, ਜਿਹੇ ਜੀ india ਗੇਟ ਦੇ ਵਿੱਚ ਬਾਰਾਂ ਮਹੀਨੇ ਤੀਹ ਦਿਨ ਚੌਵੀ ਘੰਟੇ ਚੱਲਦੀ ਰਹਿੰਦੀ ਹੈ, ਉਹ ਹੋਏਗੀ। ਫਿਰ ਇੱਕ ਆਡੀਟੋਰੀਅਮ ਹੋਏਗਾ, ਸੱਤ ਡੀ ਆਡੀਟੋਰੀਅਮ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿੱਥੇ ਤੁਸੀਂ ਸ਼ਹੀਦ ਊਧਮ ਸਿੰਘ ਜੀਆਂ ਦੇ ਦੇ ਉਹਨਾਂ ਦੇ ਜੀਵਨ ਦੇ ਨਾਲ ਜੁੜੀ ਹੋਈ, ਜਨਮ ਤੋਂ ਲੈ ਕੇ ਉਹਨਾਂ ਦੇ ਜਾਣ ਤੇ ਉਸ ਤੋਂ ਬਾਅਦ ਤੱਕ ਦਾ ਵੀ ਜੋ ਸਫ਼ਰ ਸੀਗਾ, ਉਹਦੇ ਵਿੱਚ ਕਿਵੇਂ ਜਲਿਆਂਵਾਲੇ ਬਾਗ ਦਾ, ਦਾ ਸਾਕਾ ਹੋਇਆ, ਕਿਵੇਂ ਉਹਨਾਂ ਨੇ ਕੈਕਸਟਨ ਹਾਲ ਦੇ ਵਿੱਚ ਜਾ ਕੇ ਮਾਈਕਲ ਡਵਾਇਰ ਨੂੰ ਗੋਲੀ ਮਾਰ ਕੇ, ਉਹਦੇ ਜਦੋਂ ਤੁਸੀਂ ਸੀਟ ਦੇ ਉੱਪਰ ਬੈਠੇ ਹੋਵੋਗੇ, ਉਹ ਤੁਹਾਨੂੰ ਇਹ ਲੱਗੂਗਾ ਕਿ ਅਸੀਂ ਉੱਥੇ ਮੌਜੂਦ ਆ ਜਦੋਂ ਜਦੋਂ ਸ਼ਹੀਦ ਊਧਮ ਸਿੰਘ ਗੋਲੀ ਚਲਾ ਰਹੇ ਨੇ। ਉਹਦੇ ਨਾਲ ਮਿਊਜ਼ੀਅਮ ਹੋਏਗਾ ਜਿੱਥੇ ਸ਼ਹੀਦ ਊਧਮ ਸਿੰਘ ਜੀਆਂ ਦੇ ਜੀਵਨ ਨਾਲ ਜੁੜੀਆਂ ਹੋਈਆਂ ਸਾਰੀਆਂ ਚੀਜ਼ਾਂ, ਜਿਵੇਂ ਬੜੇ ਸਾਲਾਂ ਤੋਂ ਮੇਰੇ ਮਨ ਦੇ ਵਿੱਚ ਸੀ ਕਿ ਉਹਨਾਂ ਦੇ ਅਸਥੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਹਜੇ ਤੱਕ ਹੁਣ ਤੱਕ ਦੀਆਂ ਸਰਕਾਰਾਂ ਸਹੀ ਥਾਂ ਦੇ ਨਹੀਂ ਸਕੀਆਂ, ਉਹ ਕਾਲਜ ਦੀ ਇੱਕ ਅਲਮਾਰੀ ਦੇ ਵਿੱਚ ਪਈਆਂ ਨੇ। ਉਹ ਉਹ ਤੇ ਪਲੱਸ ਬਾਕੀ ਜਿਹੜੀਆਂ ਹੋਰ ਚੀਜ਼ਾਂ ਨੇ, ਇੱਕ ਬਾਕਮਾਲ ਚੀਜ਼ ਹੈ ਜਿਹੜੀ ਉਹ ਉਸ ਆਡੀਟੋਰੀਅਮ ਦੇ ਵਿੱਚ ਬਣਨ ਜਾ ਰਹੀ ਹੈ। ਔਰ ਇਹਦੇ ਨਾਲ ਨਾਲ ਕੰਬੋਜ ਭਾਈਚਾਰੇ ਨੇ ਮੈਨੂੰ ਹੁਕਮ ਕੀਤਾ ਸੀਗਾ ਇੱਕ ਗੇਟ ਲਈ, ਤੇ ਦੋ ਗੇਟ ਨੇ ਜਿਹੜੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ, ਉਹ ਵੀ ਉਸੇ ਇੱਕੀ ਕਰੋੜ ਸਤਾਰਾਂ ਲੱਖ ਰੁਪਏ ਦੇ ਵਿੱਚ ਉਹ ਵੀ ਅਸੀਂ ਸ਼ੁਰੂ ਹੈ ਜਿਹੜਾ ਉਹ ਅੱਜ ਕਰਾਉਣ ਦਾ ਕੰਮ ਹੈ ਜਿਹੜਾ ਉਹ ਕਰ ਦਿੱਤਾ। ਇਸ ਤੋਂ ਇਲਾਵਾ ਸਾਥੀਓ, ਮੇਰੇ ਵੀਰੋ, ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲਾਗਤ ਨਾਲ ਤੁਹਾਡੇ ਇਸ ਏਰੀਏ ਦੇ ਵਿੱਚ ਔਰ ਪੂਰੇ ਸ਼ਹਿਰ ਦੇ ਵਿੱਚ ਬਾਈ ਕੰਮ ਤਕਰੀਬਨ ਪੰਜ ਕਰੋੜ ਰੁਪਏ ਦੀ ਲਾਗਤ ਨਾਲ ਉਹ ਸ਼ੁਰੂ ਹੋਣ ਜਾ ਰਹੇ ਨੇ। ਹੁਣ ਮੇਰੇ ਵੀਰੋ, ਇਸ ਤੋਂ ਅੱਗੇ ਜਿਸ ਮਕਸਦ ਲਈ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ, ਤੁਸੀਂ ਲੰਬੇ ਸਮੇਂ ਤੋਂ ਮੇਰੀ ਕੋਸ਼ਿਸ਼ ਸੀ ਕਿ ਜਿੰਨੇ ਵੀ ਘਰ ਜਿਹੜੇ ਸੁਨਾਮ ਸ਼ਹਿਰ ਦੇ, ਜਿਨ੍ਹਾਂ ਦੇ ਵਿੱਚ ਹਜੇ ਤੱਕ ਸੀਵਰੇਜ ਕਨੈਕਸ਼ਨ ਨਹੀਂ ਪਹੁੰਚਿਆ, ਉਹਨਾਂ ਨੂੰ ਉਹਦੇ ਨਾਲ ਜੋੜਿਆ ਜਾਵੇ।